ਹਾਂਜੀ।
ਕੀ ਮੈਟਰ ਕੀ ਹੋਇਆ, ਲੜਾਈ ਕਿਸ ਤਰ੍ਹਾਂ ਹੋਈ ਹੈ?
ਸਰ, ਇਹ ਵੀ ਮੰਡੀਰ ਬਹੁਤ ਜ਼ਿਆਦਾ ਮੰਗਾਈ ਸੀ ਗੈਂਗਸਟਰਾਂ ਨੇ। ਸਾਡੇ ਇੱਕ ਰਾਜੂ ਰਾਜ ਕੁਮਾਰ, ਉਹਦਾ ਭਾਈ ਆ ਬੂਟਾ ਤੇ ਇੱਕ ਮਲਕੀਤ ਆ, ਇੱਦਾਂ ਚਾਰ ਪੰਜ ਭਾਈ ਆ ਉਹ, ਤੇ ਉਹਨਾਂ ਦੇ ਅਗਾਂਹ ਮੁੰਡੇ ਵੀ ਹੈਗੇ ਆ, ਬਾਕੀ ਹੋਰ ਗੁਆਂਢੀ ਸੀਗੇ ਦੋ ਤਿੰਨ ਮੁੰਡੇ, ਹੋਰ ਮੁੰਡੇ ਬਾਹਰੋਂ ਮੰਗਾਏ ਸੀ, 25-30 ਜਣੀ 40 ਜਣੀ ਮੁੰਡੇ ਸੀਗੇ।
ਜਦੋਂ ਲੜਾਈ ਹੁੰਦੀ ਹੈ ਤਾਂ ਤੁਹਾਡੇ ਘਰ ਵਿੱਚ ਕਿੰਨੇ ਕੁ ਜਣੇ ਮੌਜੂਦ ਸੀ ਤੁਸੀਂ?
ਜੇ ਉਹਨਾਂ ਦੇ ਵੀ ਕੀ ਆਪਣੇ ਅਸੀਂ ਤਾਂ ਪੰਜ ਛੇ ਜਿਹੇ ਮੁੰਡੇ ਸੀਗੇ, ਬਾਕੀ ਸਾਡੇ ਪਰਿਵਾਰ ਸੀਗਾ, ਚਾਚੇ ਤਾਏ ਦੇ ਸੀਗੇ, ਹੋਰ ਨਹੀਂ ਕੋਈ ਹੈ ਸਾਡੇ।
ਨਹੀਂ, ਤੁਸੀਂ ਨਹੀਂ। ਠੀਕ ਹੈ, ਕਿੰਨੇ ਕੁ ਜ਼ਿਆਦਾ ਰੋੜੇ ਮਾਰੇ, ਕਿਸੇ ਨੂੰ ਸੱਟ ਫੇਟ ਵੀ ਵੱਜੀ ਹੈ?
ਕੋਈ ਮਾੜੇ ਮੋਟੇ ਵੱਜੀਆਂ ਤੇ ਮੇਰੇ ਢਿੱਡ ਤੇ ਵੱਜੀਆਂ, ਸੋ ਰੱਖ ਲੈ ਵੱਜੀਆਂ, ਆਹ ਵੱਜੀ ਇੱਕ ਇੱਥੇ, ਇੱਕ ਆਹ, ਤੇ ਹੋਰ ਵੀ ਇੱਕ ਕੁੜੀਆਂ ਦੇ ਵੱਜੀਆਂ ਇੱਕ ਦੋ ਦੇ।
ਠੀਕ ਹੈ ਜੀ। ਜੋ ਦੂਜਾ ਜਿਨ੍ਹਾਂ ਨੇ ਇਹ ਪੱਥਰਬਾਜੀ ਰੋੜੇ ਇਹ ਮਾਰੇ ਆ, ਤੁਹਾਡੇ ਕੋਲ ਘਰ ਤੋਂ ਕਿੰਨੀ ਕੁ ਦੂਰ ਉਹਨਾਂ ਦਾ ਘਰ ਹੈ?
ਹਾਂਜੀ, ਉਹਨਾਂ ਦਾ ਪਿੰਡ ਚ ਆ ਜੀ, ਕਸੈਪੁਰੇ ਵਿੱਚ ਸਕੂਲ ਦੇ ਕੋਲ ਘਰ ਆ ਉਹਨਾਂ ਦਾ।
ਠੀਕ ਹੈ, ਕੀ ਕੀ ਕੋਈ ਪੁਰਾਣੀ ਰੰਜਿਸ਼ ਸੀ, ਕਾਰਨ ਕੀ ਮੰਨਦੇ ਹੋ ਕਿ ਇਹ?
ਰੰਜਿਸ਼ ਇੰਨੀ ਖਾਸ ਤਾਂ ਨਹੀਂ ਸੀਗੀ, ਕਿਉਂਕਿ ਬਿਆਸ ਗਿਆ ਸੀ, ਬਿਆਸ 'ਚੋਂ ਮਾੜਾ ਮੋਟਾ ਰੌਲਾ ਪੈਂਦਾ ਸੀ, ਉਹ ਮੁੰਡਾ ਟਰਾਲੀ ਆਪਣਾ ਲੈ ਗਿਆ ਸੀ ਤੇ ਉਹਦੇ ਕਰਕੇ ਮੁੰਡੇ ਨੂੰ ਕਹਿੰਦੇ ਵੀ ਤੂੰ ਟਰੈਕਟਰ ਨਾ ਚਲਾ, ਉਹਨੇ ਤਾਂ ਵੀ ਟਰੈਕਟਰ ਨਹੀਂ ਚਲਾਇਆ। ਫਿਰ ਆ ਕੇ ਘਰੇ ਉਹ ਟਰੈਕਟਰ ਛੱਡਣ ਗਏ, ਉਹਦੇ ਗਲ ਪੈਣ ਲੱਗੇ, ਉਹ ਬਚਾਅ ਹੀ ਬਚਾਅ ਹੋ ਗਿਆ, ਫਿਰ ਸਾਡੇ ਘਰੇ ਆ ਗਏ।
ਠੀਕ ਹੈ, ਫਿਰ ਤੁਸੀਂ ਆਪਣੀ ਜਾਨ ਕਿਸ ਤਰ੍ਹਾਂ ਬਚਾਈ?
ਅਸੀਂ ਜਾਨ ਬਹੁਤ ਔਖੀ ਬਚਾਈ, ਕੋਠੇ ਚੜ੍ਹ ਕੇ ਉੱਪਰ ਅਸੀਂ ਚੜ੍ਹ ਗਏ ਸੀਗੇ, ਬੂਹੇ ਲਾਏ ਸੀਗੇ।
ਤਾਂ ਇਸ ਬਾਰੇ ਜਦੋਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੋਈ ਇਤਲਾਹ ਦਿੱਤੀ ਹੈ?
ਹਾਂਜੀ, ਇਤਲਾਹ ਦਿੱਤੀ, ਪੁਲਿਸ ਬਹੁਤ ਲੇਟ ਆਈ ਹੈ ਜਾਣੀ ਕਿ।
ਕੋਈ ਰਿਪੋਰਟ ਲਿਖਾਈ ਹੈ ਥਾਣੇ?
ਰਿਪੋਰਟ ਨਹੀਂ ਲਿਖਾਈ, ਉਹਦਾ ਅਸੀਂ ਕੀਤਾ ਸੀ, ਫੋਨ ਕੀਤਾ ਸੀਗਾ ਜੀ।
ਫੋਨ ਕੀਤਾ ਸੀਗਾ? ਸਿੱਧੂ ਥਾਣੇ ਤੋਂ ਮੁਲਾਜ਼ਮ ਆਏ ਸੀ?
ਫਿਰ ਹਾਂਜੀ।
ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਥਾਣੇ ਗਏ ਹੋ, ਕੋਈ ਬੁਲਾਇਆ ਤੁਹਾਨੂੰ?
ਥਾਣੇ ਗਏ ਸੀ, ਹੁਣ ਅਸੀਂ ਦਰਖਾਸਤ ਦਿਖਾ ਕੇ ਆਏ ਹਾਂ ਉੱਥੇ।
ਹੁਣ ਦਰਖਾਸਤ ਉਹਨਾਂ ਦੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਬਹੁਤ ਪਰਚੇ ਆ ਜੀ, ਰਾਜੂ ਰਾਜ ਕੁਮਾਰ ਆ ਉਹ ਗੈਂਗਸਟਰ ਨਾਲ ਬੈਂਕ।
ਕਿ ਕਿਸ ਬੇਸ ਤੇ ਪਰਚੇ ਦਰਜ ਹੈ, ਕੀ ਕ੍ਰਾਈਮ ਕੀਤਾ ਉਹਨਾਂ ਨੇ?
ਇੱਕ ਤਾਂ ਉਹਨਾਂ ਨੇ ਬੈਂਕ ਤੋੜਿਆ ਸੀ ਉਹਨਾਂ ਬੇਟ, ਕਿਹੜਾ ਬੈਂਕ,
ਠੀਕ ਹੈ ਜੀ, ਇੱਕ ਬੈਂਕ ਤੁਹਾਡਾ, ਤੁਹਾਡੇ ਤੋਂ ਕੋਈ, ਤੁਹਾਡੇ ਬੱਚਿਆਂ ਤੇ ਪਹਿਲਾਂ ਕੋਈ ਪਰਚਾ ਦਰਜ, ਕੋਈ ਕ੍ਰਿਮੀਨਲ ਰਿਪੋਰਟ ਤੁਹਾਡੀ ਹੋਵੇ?
ਸਾਡੀ ਤਾਂ ਮਾੜੀ ਮੋਟੀ ਸੀਗੀ, ਉਹ ਸਾਡਾ ਕੇਸ ਬਰੀ ਹੋ ਗਿਆ ਸੀ, ਬਹੁਤ ਦੂਰ ਦਾ ਸਾਡਾ ਕੋਈ ਨਾਮ ਲਿਖਾਤਾ।
ਤੁਹਾਡੇ ਤੇ ਵੀ ਕੋਈ NDPS ਤੇ ਕੋਈ ਤਹਿਤ ਜੋ ਕੋਈ ਤੁਹਾਡੇ ਤੇ ਕੋਈ ਮੁਕੱਦਮਾ ਦਰਜ ਹੋਇਆ ਕਦੇ?
ਨਹੀਂ ਨਹੀਂ ਜੀ, ਇੱਦਾਂ ਨਹੀਂ ਹੋਈ।
ਠੀਕ ਹੈ ਜੀ।
ਇਹ ਹੋਈ ਹੈ, ਕਿੰਨੇ ਕੁ ਮੁੰਡੇ ਸੀਗੇ?
ਭਾਜੀ, ਹੈਗੇ ਸੀ 40-50 ਮੁੰਡਾ।
40-50 ਮੁੰਡੇ ਸੀ। ਤੁਸੀਂ ਗਵਾਂਢੀ ਹੋ, ਤੁਹਾਡੇ ਘਰ ਦੇ ਜਦੋਂ ਇੱਥੇ ਐਂਟਰ ਹੁੰਦੇ ਆ ਤੇ ਇੱਥੇ ਖੜ ਕੇ ਪੱਥਰਬਾਜ਼ੀ ਸਾਰੀ ਹੋਈ?
ਹਾਂਜੀ, ਹਾਂਜੀ, ਹਾਂਜੀ।
ਤੁਹਾਡੇ ਘਰ 'ਚ ਕੌਣ ਮੌਜੂਦ ਸੀਗਾ ਜੀ?
ਮੈਂ ਹੀ ਸੀਗੀ, ਬੱਚੇ ਸੀ ਮੇਰੇ ਨਾਲ ਪੰਜ ਛੇ ਸਾਡੇ ਨਿਆਣੇ ਨੇ।
ਹੋਰ ਤੁਹਾਡੇ ਪਰਿਵਾਰ ਨੂੰ ਤਾਂ ਕਿਸੇ ਨੂੰ ਸੱਟ ਫੇਟ ਨਹੀਂ ਵੱਜੀ?
ਨਹੀਂ ਜੀ, ਸਾਨੂੰ ਨਹੀਂ ਵੱਜੀ।
ਤੁਹਾਨੂੰ ਕੁਛ ਨਹੀਂ ਕਿਹਾ ਉਹਨਾਂ ਨੇ?
ਸਾਨੂੰ ਕੁਛ ਨਹੀਂ ਕਿਹਾ।
ਤੁਸੀਂ ਜਦੋਂ ਘਰ 'ਚੋਂ ਆਏ ਤਾਂ ਤੁਸੀਂ ਰੋਕਿਆ ਉਹਨਾਂ ਨੂੰ?
ਅਸੀਂ ਰੋਕਦੇ ਸੀ। ਮੈਂ ਬੱਚਿਆਂ ਨੂੰ ਲੈ ਕੇ ਅੰਦਰ ਵੜ ਗਈ, ਸਾਡੀਆਂ ਕੱਚੀਆਂ ਛੱਤਾਂ ਨੇ, ਮੈਨੂੰ ਇਹ ਡਰ ਆਉਂਦਾ ਸੀ ਸਾਡੇ ਬੱਚਿਆਂ ਨੂੰ ਨਾ ਵੱਜ ਜਾਵੇ।
ਠੀਕ ਹੈ। ਇਹ ਤੁਸੀਂ ਇਹ ਗਵਾਂਢੀ ਹੋ, ਇਹ ਵਾਰਦਾਤ ਕਿਸ ਤਰ੍ਹਾਂ ਹੋਈ ਹੈ ਸਰ ਇਹ?
ਇਹ ਪਤਾ ਕੀ ਗੱਲ ਏ, ਇਹ ਤਾਂ ਇੱਧਰ ਕੋਠੇ ਤੇ ਸੀਗੇ ਇਹਨਾਂ ਦੇ ਵੀ, ਤੇ ਇੱਧਰ ਆ ਕੇ ਨਾ ਇੱਕ ਦੂਜੇ ਨੂੰ ਵੱਟੇ ਰੋੜੇ ਚਲਾਉਂਦੇ ਸੀ ਬਹੁਤ ਜ਼ਿਆਦਾ। ਤੇ ਮੈਂ ਸਮਝਾਇਆ ਵੀ, ਮੈਂ ਕਿਹਾ ਤੁਸੀਂ ਇੱਥੇ ਦਰ ਮੂਹਰੇ ਨਾ ਖੜੋ, ਆਪਦਾ ਜਿੱਥੇ ਮਰਜ਼ੀ ਜਾ ਕੇ ਹੋਰ ਕਿਤੇ ਲੜੋ। ਤੇ ਇਹ ਵੀ ਨਹੀਂ ਗਏ।
ਤੇ ਇਹ ਜਦੋਂ ਇਹ ਆਏ ਆ ਤੇ ਤੁਹਾਡੇ ਦਰਵਾਜ਼ੇ ਤੇ ਐਂਟਰ ਹੋਇਆ ਜੇ ਉੱਪਰ ਕੰਧਾਂ ਤੋਂ ਚੜ੍ਹ ਗਏ ਜੀ?
ਕੋਠੇ ਤੇ ਵੀ ਚੜ੍ਹ ਕੇ ਉੱਪਰ ਕੰਧਾਂ ਤੇ, ਅੰਦਰ ਨਹੀਂ ਹੈ ਗੇਟ, ਇੱਧਰ ਨਹੀਂ ਵੜੇ। ਇੱਧਰੋਂ ਇੱਕ ਵਾਰੀ ਇੱਧਰ ਗਏ ਆ, ਮੁੜ ਕੇ ਇੱਧਰੋਂ ਚੜ੍ਹੇ ਆ।
ਦੇਖੋ ਜੀ, ਕਦੋਂ ਕੋਈ ਘਰ ਚ ਐਂਟਰ ਕਰਦਾ ਬੰਦਾ ਰੋਲਾ ਪਾਉਂਦਾ ਸੀ, ਰੋਲਾ ਵਗੈਰਾ ਪਾਇਆ ਹੋਊਗਾ, ਉਹ ਡਰੇ ਨਹੀਂ ਕਿਸੇ ਗੱਲ ਤੋਂ?
ਨਹੀਂ, ਨਹੀਂ ਡਰੇ। ਅਸੀਂ ਕਿਹਾ ਵੀ ਸਾਡੇ ਨਾਲ ਤੁਸੀਂ ਇੱਥੇ ਖੜੇ ਹੀ ਰਹੇ ਨੇ, ਇੱਥੇ ਹੀ ਬਾਹਰ ਹੀ ਰੇਟ ਗੇਟ ਤੇ ਮਾਰਦੇ ਰਹੇ ਇੱਕ ਦੂਜੇ ਨੂੰ।
ਤਾਂ ਇੱਕ ਹੋਰ ਗੱਲ ਭੈਣ ਜੀ, ਤੁਹਾਡੇ ਜੋ ਹਸਬੈਂਡ ਆ, ਤੁਹਾਡੇ ਪਤੀ ਜੀ ਆ, ਉਹ ਮੁਲਾਜ਼ਮ ਆ?
ਹਾਂਜੀ, ਮੁਲਾਜ਼ਮ ਆ।
ਉਹਨਾਂ ਨੂੰ ਇਸ ਗੱਲ ਦਾ ਵੀ ਕੋਈ ਖੌਫ ਨਹੀਂ ਆਇਆ ਕਿ ਮੁਲਾਜ਼ਮਾਂ ਦੇ ਘਰ ਆ, ਇੱਥੋਂ ਨਾ ਚੜੀਏ?
ਉਹਨਾਂ ਨੇ ਨਾ ਹੀ ਏਦਾਂ ਵੀ ਨਹੀਂ ਖੌਫ ਕੀਤਾ ਵੀ ਇੱਦਾਂ ਵੀ ਅਸੀਂ ਉਹਨਾਂ ਦੇ ਘਰ ਆਏ ਹਾਂ ਤੇ ਵੀ।
ਜਦੋਂ ਇਸ ਘਟਨਾ ਦੇ ਬਾਬਤ ਥਾਣਾ ਸਿੱਧਵਾਂ।